ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰਿਆਂ ਨੂੰ ਹੈਪੀ ਹੋਲੀ। ਆਪਾਂ ਚੱਲੇ ਜੀ Sister Ghar, ਉਹਨਾਂ ਨੇ ਨਵਾਂ ਘਰ ਪਾਇਆ ਜੀ ਤੇ ਉਹਨਾਂ ਨੇ ਰਖਾਇਆ Khand Path ਜੀ।
ਪਾਠ ਸਾਹਿਬ ਜੀ।
ਤੇ ਆਪਾਂ ਜੀ ਚੱਲੇ ਆਂ ਹੁਣ ਬਾਬਾ ਜੀ ਦੀ ਬੀੜ ਲੈਣ ਤੇ ਹਨਾ?
ਹਾਂਜੀ। ਹਾਂਜੀ, ਤੁਹਾਨੂੰ ਮਿਲਦੇ ਆ ਜੀ।
ਬਾਕੀ ਮਿਲਦੇ ਆਪਾਂ ਤੁਹਾਨੂੰ ਉੱਥੇ ਜਾ ਕੇ। ਬਾਕੀ ਅੱਜ ਹੈ ਹੋਲੀ ਤੇ ਮਨਾਵਾਂਗੇ ਹੋਲੀ, ਦੇਖਿਓ ਤੁਸੀਂ। ਚਲੋ ਠੀਕ ਹੈ ਜੀ, ਚੱਲੀਏ ਫਿਰ। ਚਲੋ, ਮਿਲਦੇ ਆ ਤੁਹਾਨੂੰ ਉੱਥੇ ਜੀ। ਲਓ ਜੀ, ਆਪਾਂ ਨਿਕਲੇ ਆਂ ਘਰੋਂ ਤੇ ਬੱਚੇ ਖੇਡ ਰਹੇ ਨੇ ਹੋਲੀ। ਦੇਖ ਸਕਦੇ ਹੋ ਤੁਸੀਂ ਬੱਚਿਆਂ ਦਾ ਹਾਲ ਬੇਮਿਸਾਲ। ਤਿਆਰੀ ਪੂਰੀ ਕਰ ਰੱਖੀ ਹੈ ਇਹਨਾਂ ਨੇ ਦੂਜਿਆਂ ਨੂੰ ਲਵੇੜਨ ਦੀ। ਦੇਖ ਸਕਦੇ ਹੋ ਸ਼ਕਲਾਂ ਇਹਨਾਂ ਦੀਆਂ।
ਸੰਜੂ ਵੀਰੇ ਨੂੰ ਸਬਸਕ੍ਰਾਈਬ ਕਰ ਦਿਓ।
ਲਓ ਜੀ, ਸੁਣ ਲਓ। ਚਲੋ, ਮਿਲਦੇ ਆ ਹੁਣ ਤੁਹਾਨੂੰ ਅੱਗੇ ਜੀ। ਲਓ ਜੀ, ਆ ਗਏ ਅਸੀਂ। ਹੈਲੋ, ਸਤਿ ਸ਼੍ਰੀ ਅਕਾਲ ਜੀਜਾ ਜੀ। ਹੋਰ ਠੀਕ ਹੋ? ਮੁਬਾਰਕਾਂ ਤੁਹਾਨੂੰ। ਦੀਦੀ ਜੀ, ਮੁਬਾਰਕਾਂ ਤੁਹਾਨੂੰ।
Thank you ਜੀ।
ਬਾਕੀ ਆ ਗਏ ਕਿ ਆਣੇ ਆ ਹਲੇ? ਅੱਛਾ, ਹਾਂ। ਹੈਲੋ ਗਜਨੀ, ਕਿੱਧਰੋਂ ਆ ਰਿਹਾ ਤੂੰ?
ਬਾਹਰ ਤੋਂ ਆ।
ਬਾਹਰ ਤੋਂ ਆਇਆ, ਹੋਲੀ ਨਹੀਂ ਮਨਾ ਰਿਹਾ?
ਹੈਪੀ ਹੋਲੀ।
ਓਹੋ, ਹੈਪੀ ਹੋਲੀ ਬੇਟਾ ਜੀ। ਮਨਾ ਨਹੀਂ ਰਿਹਾ ਹੋਲੀ? ਹਾਂ।
ਮੱਥਾ ਟੇਕ ਕੇ ਲਾ ਦੇਂਗੇ।
ਹੈਪੀ ਹੋਲੀ ਦੀਦੀ ਜੀ। ਭਾਈ, ਮਹਾਰਾਜ ਦੀ ਸਵਾਰੀ ਲਿਆਉਣ ਦੇ ਚੱਕਰ 'ਚ ਅਸੀਂ ਹੋਲੀ ਕਹਿਣਾ ਹੀ ਭੁੱਲ ਗਏ। ਲਿਵਾਂਸ਼ੀ ਤਾਂ ਲੈ, ਜਿੱਥੇ ਜਾਂਦਾ ਬੈੱਡ ਮੰਨ ਲੈਂਦਾ ਲਿਵਾਂਸ਼ੀ। ਚਲੋ, ਉੱਪਰ ਵੀ ਦੇਖੀਏ ਹਨਾ, ਉੱਪਰ ਹੀ ਰੱਖਣੀ ਮਹਾਰਾਜ ਦੀ ਸਵਾਰੀ ਹਨਾ। ਹਾਂ, ਤਿਆਰੀ ਕਰ ਰਹੇ ਨੇ। ਲਓ ਜੀ, ਆਪਾਂ ਚੱਲੇ ਆਂ ਬਾਬਾ ਜੀ ਦੀ ਬੀੜ ਲੈਣ, ਹਨਾ ਜੀ?
ਹਾਂਜੀ, ਹਾਂ।
ਮਹਾਰਾਜ ਦੀ ਸਵਾਰੀ ਲੈਣ। ਬੀੜ ਹੀ ਹੁੰਦੀ ਹੈ ਜੀ ਉਹ ਵੀ ਫਿਰ। ਲਓ ਜੀ, ਆਪਾਂ ਫੁੱਲ ਵਗੈਰਾ ਲੈ ਲਏ ਨੇਗੇ, ਜਲ ਵੀ ਲੈ ਲਿਆ। ਬਾਕੀ ਚੱਲਦੇ ਹਾਂ ਹੁਣ ਗੁਰਦੁਆਰੇ ਜੀ। ਚਲੋ ਠੀਕ ਹੈ, ਗੁਰਦੁਆਰਾ ਸਾਹਿਬ ਆ ਗਏ ਆਪਾਂ ਜੀ। ਵਾਹਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ ਸੱਚੇ ਪਾਤਸ਼ਾਹ।
ਮੈਂ ਤਾਂ ਗੱਡੀ ਵਾਲੀ ਤਿਆਰੀ ਕਰਕੇ ਆਇਆ ਤੇ।
ਅੱਛਾ।
ਤੂੰ ਆਪੇ ਨਹੀਂ ਜਾ ਰਿਹਾ?
ਮੈਂ ਤਾਂ ਨਹੀਂ ਕਿਹਾ ਗੱਡੀ ਬਾਰੇ।
ਮਾਤਾ ਨੂੰ ਪੁੱਛ, ਮਾਤਾ
ਨੇ ਕਿਹਾ। ਹਾਂ, ਮੈਂ ਕਿਹਾ ਸੀ ਵੀ ਨਹੀਂ, ਆਹ ਤਾਂ ਹੈਗਾ ਨਵੀਂ ਲੈ ਕੇ ਨਹੀਂ ਆਇਆ।
ਚਲੋ ਦੇਖ ਲਓ, ਜਿਵੇਂ ਕਰਾਂ ਗੱਡੀ 'ਚ ਲੈਣੇ, ਗੱਡੀ 'ਚ ਲੈਣੇ।
ਗੱਡੀ ਖੜੀ ਹੈ ਉਰੇ?
ਹਾਂਜੀ, ਗੱਡੀ ਖੜੀ ਹੈ।
ਚੱਕ ਲਿਆ ਯਾਰ ਭੱਜ ਕੇ।
ਗੱਡੀ। ਲਓ ਜੀ, ਬਾਬਾ ਜੀ ਕਹਿੰਦੇ ਗੱਡੀ 'ਚ ਲੈ ਕੇ ਜਾਣੇ ਮਹਾਰਾਜ ਜੀ। ਮਹਾਰਾਜ ਜੀ ਸਵਾਰੀ। ਹੁਣ ਆਪਾਂ ਚੱਲੇ ਹਾਂ ਗੱਡੀ 'ਚ ਲੈ ਕੇ। ਪਹਿਲਾਂ ਆਪਾਂ ਚੱਲੇ ਹਾਂ ਹੁਣ ਗੱਡੀ ਲੈਣ ਵਾਪਸ ਘਰ ਨੂੰ, ਕਿਉਂਕਿ ਘਰ ਤੋਂ ਬਹੁਤ ਜ਼ਿਆਦਾ ਨੇੜੇ ਹੀ ਸੀਗਾ ਤੇ ਅਸੀਂ ਸੋਚਿਆ ਸੀ ਚਲੋ ਵੀ ਨੇੜੇ ਹੈ ਵੀ ਚਲੋ ਪੈਦਲ ਹੀ ਸਹੀ, ਪਰ ਬਾਬਾ ਜੀ ਕਹਿੰਦੇ ਨਹੀਂ, ਤੁਸੀਂ ਗੱਡੀ ਲੈ ਕੇ ਆਓ। ਚਲੋ ਚੱਲੀਏ ਗੱਡੀ ਲੈਣ, ਮਿਲਦੇ ਹਾਂ ਤੁਹਾਨੂੰ ਫਿਰ ਅੱਗੇ।
ਪ੍ਰਥਮ ਨਾਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾਂ ਦੀ ਸਹਾਇ ਅਰਜਨ ਹਰਗੋਬਿੰਦ ਜੀ ਸਿਮਰਿਆ ਸ੍ਰੀ ਹਰਿ ਰਾਏ ਸਿਮਰਿਆ ਕ੍ਰਿਸ਼ਨ ਮੋਹ ਧਿਆਈਐ। ਜੇ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਫਿਰ ਨਾ ਆਵੇ ਭਾਰੀ। ਸਭ ਥਾਈ ਸਹਾਇ ਦਸਾਂ ਪਾਤਸ਼ਾਹੀਆਂ ਜੀ ਆਪਣੇ ਲੋਕ ਸਹਿ ਸਿਮਰ ਨਾਨਕ।
ਨਾਮ ਵਾਹਿਗੁਰੂ।
ਸਤਿਨਾਮ।
ਵਾਹਿਗੁਰੂ। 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 ਨਾਮ ਵਾਹਿਗੁਰੂ।
ਸਤਿਨਾਮ।
ਵਾਹਿਗੁਰੂ।
ਸਤਿਨਾਮ।
ਵਾਹਿਗੁਰੂ। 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 ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤ ਗਠੜੀ ਦਿਓ ਜੀ।
ਸਤਿਨਾਮ।
ਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ।
ਸਤਿਨਾਮ।
ਵਾਹਿਗੁਰੂ।
ਸਤਿਨਾਮ। ਪਾਣੀ ਤਾਂ ਅੱਗੇ ਮਾਰੋ।
ਸਤਿਨਾਮ ਵਾਹਿਗੁਰੂ।
ਸਤਿਨਾਮ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ।
ਅਰਦਾਸ ਹੋਣ ਤੋਂ ਬਾਅਦ।
ਸਤਿਨਾਮ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ। ਅਕਾਲ ਪੁਰਖ ਵਾਹਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਦੀ ਬਖਸ਼ਿਸ਼ ਦਾ ਓਟ ਆਸਰਾ ਲੈਂਦੇ ਸੱਚੇ ਪਾਤਸ਼ਾਹ ਜੀ, ਅਮਰਜੀਤ ਕੌਰ ਸਮੂਹ ਪਰਿਵਾਰ ਤੇ ਆਪ ਦੀ ਬਖਸ਼ਿਸ਼ ਰਹਿਮਤ ਸਦਕਾ ਸ਼ੁਕਰਾਨਾ ਕਰਦੇ ਸਮੂਹ ਪਰਿਵਾਰ ਵੱਲੋਂ ਆਪ ਦੀ ਬਖਸ਼ਾਈ ਸੇਵਾ ਸੱਚੇ ਪਾਤਸ਼ਾਹ ਜੀ ਧੁਰ ਕੀ ਬਾਣੀ ਹੈ, ਚਿੰਤ ਸਗਲੀ ਚਿੰਤ ਮਿਟਾਈ ਦੇ। ਸ੍ਰੀ Khand Path ਸਾਹਿਬ ਦੀ ਸਮਰਪਿਤ ਹਾਜ਼ਰੀਆਂ ਲੈਂਦੇ ਆਪ ਦੇ ਮੁਬਾਰਕ ਚਰਨਾਂ ਨਾਲ ਜੁੜਦੇ ਕੱਲ੍ਹ ਰੋਜ਼ ਤੋਂ ਸੱਚੇ ਪਾਤਸ਼ਾਹ ਜੀ ਤਨ ਮਨ ਧਨ ਦੀ ਸੇਵਾ ਲੈਂਦਿਆਂ ਹੋਇਆਂ ਸਮੂਹ ਪਰਿਵਾਰ ਦਰਸ਼ਨ ਦੀਦਾਰ ਦੇ ਨਾਲ ਸੱਚੇ ਪਾਤਸ਼ਾਹ ਭਾਈ ਗੁਰਦੇਵ ਸਿੰਘ ਸਮੂਹ ਪਰਿਵਾਰ ਦੀ ਆਪ ਦੀ ਸੱਚੇ ਪਾਤਸ਼ਾਹ ਬਖਸ਼ਿਸ਼ ਲੈਂਦਿਆਂ ਹੋਇਆਂ ਆਪ ਦੀ ਕਿਰਪਾ ਰਹਿਮਤ ਹੋਈ ਹੈ, ਦਰਸ਼ਨ ਦੀਦਾਰੇ ਪਰਸਾਉਂਦੇ ਆਪ ਦੀ ਬਖਸ਼ਾਈ ਸੇਵਾ ਰਹਿਮਤਾਂ ਦੀ ਸਮਰਪਿਤ ਤਿਆਰੀ ਪਾਈ ਸੱਚੇ ਪਾਤਸ਼ਾਹ ਦੇ ਆਸਣ ਸਜੇ ਨੇ। ਆਪ ਦੇ ਸਰੂਪਾਂ ਨੂੰ ਲੈ ਕੇ ਆਉਂਦੇ ਪੈਂਡਾ ਤੈਅ ਕਰਦੇ ਆਪ ਦੇ ਮੁਬਾਰਕ ਚਰਨਾਂ ਸੱਚੇ ਪਾਤਸ਼ਾਹ ਸਾਹਿਬ ਵਿਖੇ ਪ੍ਰਵੇਸ਼ ਕਰਾਉਂਦੇ ਆ 52 ਬੇਅੰਤ ਭੁੱਲਾਂ ਤਰੁੱਟੀਆਂ ਨੂੰ ਬਖਸ਼ਿਓ। ਸਜੇ ਆਸਣਾਂ ਤੇ ਆਪ ਬਿਰਾਜਮਾਨ ਹੋਏ ਹੋ, ਕੋਟ ਕੋਟ ਪ੍ਰਣਾਮ ਸ਼ੁਕਰਾਨੇ ਸਮੁੱਚੀ ਸੰਗਤ ਦੇ ਸੱਚੇ ਪਾਤਸ਼ਾਹ ਰਹਿਮਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਿਓ। ਆਪ ਮਿਹਰਬਾਨ ਹੋਵੋ, ਆਪ ਦੇ ਆਸਣਾਂ ਤੋਂ ਆਪ ਪ੍ਰਕਾਸ਼ਮਾਨ ਹੋ ਕੇ ਬਖਸ਼ਾਈ ਸੇਵਾ ਆਰੰਭ ਕਰਨ ਦੀ ਸੁਮੱਤ ਬਖਸ਼ੋ। ਸੇਈ ਪਿਆਰੇ ਬੇਨਤੀ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੈਠੋ ਭਾਈ। ਸਤਿਨਾਮ। ਪਹਿਲਾ ਕਿਚਰਾ। ਸਤਿਨਾਮ ਵਾਹਿਗੁਰੂ, ਸਤਿਨਾਮ। ਸਤਿਨਾਮ ਵਾਹਿਗੁਰੂ, ਸਤਿਨਾਮ। ਸਤਿਨਾਮ ਵਾਹਿਗੁਰੂ, ਸਤਿਨਾਮ। ਸਤਿਨਾਮ ਵਾਹਿਗੁਰੂ, ਸਤਿਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਨ ਦੇਖ ਜੀਵਾ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹੋ ਬੇਨਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ। ਆਪਣੀ ਸਰਣ ਰਾਖ ਪ੍ਰਭ ਦਾਤੇ, ਗੁਰ ਪ੍ਰਸਾਦ ਕਿਨ ਬਿਰਲੇ ਜਾਤੀ। ਨਾਨਕ ਏਕ ਕਰੇ ਅਰਦਾਸ, ਵਿਸਰ ਨਾਹੀ ਪੂਰਨ ਗੁਣ ਤਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਜੇ ਅਨਹਦ ਤੂਰੀ। ਸਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ ਖੇਲਹਿ ਸਗਲੋ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰਾ। ਕਰਮੀ ਆਪੋ ਆਪਣੀ ਕੇ ਨੇੜੈ ਕੇ ਦੂਰ। ਜਿਨੀ ਨਾਮ ਧਿਆਇਆ ਗਈ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ। ਜਿਨੀ ਨਾਮ ਧਿਆਇਆ ਗਈ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੂੰ। ਕਾਮ ਕ੍ਰੋਧ ਨਗਰ ਭਉ ਪਰਿਆ ਮਿਲ ਸਾਧੂ ਖੰਡਨ ਖੰਡਾਈ। ਪੂਰਬ ਲਿਖਤ ਲਿਖੇ ਪੁਨ ਪਾਇਆ ਮਨ ਹਰਨੀ ਮੰਡਨ ਮੰਡਾਈ। ਕਰ ਸਾਧੂਆਂ ਜਗੇ ਪੁਨ ਵਡਾਈ, ਕਰ ਡੰਡਉਤ ਪੁਨ ਵਡਾਈ। ਰਹਾਉ। ਤਾਕਤ ਹਰ ਸਾਧ ਨ ਜਾਣੀਐ ਸਹਿ ਸਿਰ ਖੰਡਾਈ। ਅਰਜਨ ਹਰਨ ਨਾਮ ਸਮਾਣੀ ਦੁਖ ਜਨਮ ਮਰਨ ਭਵ ਖੰਡਾਈ। ਅਬਿਨਾਸੀ ਪਿਰਤ ਪਾਇਆ ਪਰਮੇਸ਼ਰ ਵਰ ਸੋ ਖੰਡ ਬ੍ਰਹਮੰਡਾਈ। ਹਮ ਗਰੀਬ ਮਸਕੀਨ ਪ੍ਰਭ ਤੇਰੀ ਰਾਖ ਰਾਖ ਵਡ ਵਡਾਈ। ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ ਸੁਖ ਮੰਡਾਈ। ਰਾਗ ਗਉੜੀ ਪੂਰਬ ਮਹਲਾ ਪੰਜਵਾਂ। ਕਹੋ ਬੇਨਤੀ ਸੁਣ ਮੇਰੇ ਮੀਤਾ, ਸੰਤ ਕਹਿਣ ਕੀ ਵੇਲਾ। ਈਹਾ ਘਾਟ ਚਲੋ ਹਰ ਰਾਹਾ, ਆਗੇ ਵਸਨ ਸੁਹੇਲਾ। ਔਧ ਕਟੈ ਦਿਨ ਸੰਸਾਰ ਵਿਕਾਰ ਸੰਸੈ ਮੈਂ ਕਰਿਓ ਬ੍ਰਹਮ ਗਿਆਨੀ। ਜਿਸੇ ਜਗਾਏ ਕਿਆ ਰਸ ਕਥ ਕਥੰਤ ਨ ਜਾਣੀ। ਜਾ ਕੋ ਮਾਹਿ ਸੋਈ ਆਚਰ ਮੁਕਤੀ ਮਿਲੈ ਨਿਸੇਰਾ।
ਲਓ ਜੀ, ਲਿਵਾਂਸ਼ੀ ਸਾਡਾ ਖੇਡ ਰਿਹਾ ਤੇ ਲਓ ਜੀ, ਲੱਗਿਆ ਰੋਟੀ ਖਾਣ।
ਲੰਗਰ ਪਾਣੀ ਛਕ ਰਹੇ ਆ।
ਲੰਗਰ ਪਾਣੀ ਛਕ ਲਈਏ। ਆਜੋ ਜੀਜਾ ਜੀ।
ਖਾਣੇ ਖਾਣੇ।
ਆਜੋ, ਆਜੋ। ਹੋਰ, ਹੋਰ, ਹੋਰ। ਆਜੋ ਜੀਜਾ ਜੀ, ਖਾਈਏ ਫਿਰ।
ਤੁਹਾਡੀਆਂ ਪਾਉਂਦਾ, ਸਾਡੀਆਂ ਨੀ ਪਾਉਂਦੀਆਂ।
ਆ ਜਾਓ। ਚਲੋ ਜੀ, ਖਾਈਏ ਫਿਰ ਰੋਟੀ। ਛੋਲਿਆਂ ਦੀ ਸਬਜ਼ੀ, ਆਲੂ ਗੋਭੀ, ਨਾਲ ਦਹੀਂ, ਛੋਲੇ।
ਹਾਂਜੀ।
ਚਲੋ, ਰੋਟੀ ਖਾ ਕੇ ਫਿਰ ਮਿਲਦੇ ਹਾਂ ਤੁਹਾਨੂੰ ਜੀ।
ਚਲੋ ਠੀਕ ਹੈ ਜੀ, ਹੁਣ ਆਪਾਂ ਜੀ ਮਹਾਰਾਜ ਜੀ ਪ੍ਰਕਾਸ਼ ਕਰਾ ਆਏ ਤੇ ਮਿਲਦੇ ਆ ਜੀ ਤੁਹਾਨੂੰ ਪਰਸੋਂ। ਹੁਣ ਆ ਗਏ ਅਸੀਂ ਘਰ ਤੇ ਤੁਸੀਂ ਸਾਨੂੰ ਜ਼ਰੂਰ ਦੱਸਿਓ ਕਮੈਂਟ ਦੇ ਵਿੱਚ ਕਿ ਤੁਹਾਨੂੰ ਸਾਡਾ ਇਹ ਵਾਲਾ ਬਲੌਗ ਕਿੱਦਾਂ ਦਾ ਲੱਗਿਆ। ਬਾਕੀ ਆਪਾਂ ਤੁਹਾਨੂੰ ਮਿਲਦੇ ਆ ਪਰਸੋਂ ਜੀ, ਪਰਸੋਂ ਸਮਾਪਤੀ ਹੈ।
Khand Path ਸਾਹਿਬ ਦੀ।
Khand Path ਸਾਹਿਬ ਦੀ ਸਮਾਪਤੀ ਹੈ ਜੀ।
ਹਾਂ।
ਹੁਣ ਅਸੀਂ ਕਾਫੀ ਜ਼ਿਆਦਾ ਥੱਕ ਚੁੱਕੇ ਹਾਂ ਕਿਉਂਕਿ ਬਹੁਤ ਤਿਆਰੀਆਂ ਵਗੈਰਾ ਕਰੀਆਂ ਨੇ, ਜੋ ਕਿ ਆਪਾਂ ਤੁਹਾਨੂੰ ਪਰਸੋਂ ਦਿਖਾਵਾਂਗੇ।
ਹਾਂਜੀ।
ਠੀਕ ਹੈ ਜੀ।
ਠੀਕ ਹੈ ਜੀ।
ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਤੁਹਾਨੂੰ ਨਵੇਂ ਬਲੌਗ 'ਚ। ਚਲੋ ਠੀਕ ਹੈ ਜੀ, ਬਾਏ।